ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਬੇਗਮਪੁਰਾ ਦਾ ਇਹ ਨਾਮ ਕਦੋਂ, ਕਿਵੇਂ ਅਤੇ ਕਿੱਥੇ ਪਿਆ। ਤਹਿਸੀਲ ਹੁਸ਼ਿਆਰਪੁਰ ਦਾ ਪਿੰਡ ਬੇਗਮਪੁਰਾ ਬੱਲੇਵਾਲ ਭੋਗਪੁਰ ਸੜਕ ਤੋਂ 4 ਕਿਲੋਮੀਟਰ ਦੂਰ ਅਤੇ ਰੇਲਵੇ ਸਟੇਸ਼ਨ ਭੋਗਪੁਰ ਤੋਂ 10 ਕਿਲੋਮੀਟਰ ਦੂਰ ਸਥਿਤ ਹੈ। ਇਹ ਪਿੰਡ ਤਕਰੀਬਨ 275 ਸਾਲ ਪਹਿਲਾਂ ਭਬੁੰਦਰ ਸਿੰਘ ਨਾਂ ਦੇ ਵਿਅਕਤੀ ਨੇ ਵਸਾਇਆ। ਪਿੰਡ ਵਿੱਚ ਇੱਕ ਦਿਆਲੂ ਇਸਤਰੀ ਬੇਗੋ ਬ੍ਰਾਹਮਣੀ ਸੀ, ਜਿਸ ਦੇ ਨਾਂ ਤੇ ਪਿੰਡ ਵਿੱਚ ਇੱਕ ਖੂਹ ਹੈ ਅਤੇ ਉਸ ਦੇ ਨਾਂ ਤੇ ਹੀ ਪਿੰਡ ਦਾ ਨਾਂ ਬੇਗਮਪੁਰਾ ਪਿਆ। ਇਸ ਪਿੰਡ ਵਿੱਚ ਬਠਿੰਡਾ ਇਲਾਕੇ ਦੇ ਇੱਕ ਬਜ਼ੁਰਗ ਨੇ ਡੇਰਾ ਲਾਇਆ, ਜੋ ਗੜਾਂਗ ਗੋਤ ਦਾ ਸੀ। ਉਸ ਨੇ ਇੱਕ ਚਮਿਆਰੀ ਨਾਲ ਵਿਆਹ ਕਰਾ ਲਿਆ। ਜੱਟ ਦੀ ਔਲਾਦ ਉਸ ਦੇ ਮਰਨ ਉਪਰੰਤ ਚਮਿਆਰਾਂ ਵੱਲ ਝੁਕਦੀ ਝੁਕਦੀ ਚਮਿਆਰ ਹੋ ਗਈ। ਇਹਨਾਂ ਕੋਲ ਪਿੰਡ ਦੀ ਸਾਰੀ ਜ਼ਮੀਨ ਸੀ, ਇਸ ਕਰਕੇ ਇੱਥੇ ਹਰੀਜਨਾਂ ਕੋਲ ਬਹੁਤ ਜ਼ਮੀਨ ਹੈ। ਪਿੰਡ ਵਿੱਚ ਹਰੀਜਨ, ਤਰਖਾਣ, ਲੁਹਾਰ, ਝਿਉਰ, ਘੁਮਿਆਰ, ਬਾਲਮੀਕ ਅਤੇ ਜੱਟ ਪਰਿਵਾਰ ਵਸਦੇ ਹਨ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।